ਜਿੱਤ ਤੋਂ ਬਾਅਦ ਵਿੱਚ ਹਰਸਿਮਰਤ ਕੌਰ ਬਾਦਲ ਜਿਹੜੇ ਤਖਤ ਦਮਦਮਾ ਸਾਹਿਬ ਵਿਖੇ ਪਹੁੰਚੇ ਨੇ, ਉਹਨਾਂ ਨਾਲ ਵਾਰਤਾਲਾਪ ਕਰਾਂਗੇ ਕਿ ਆਖਿਰਕਾਰ ਇਸ ਜਿੱਤ ਨੂੰ ਕਿਸ ਤਰ੍ਹਾਂ ਨਾਲ ਜਿਹੜੇ ਬੀਬਾ ਹਰਸਿਮਰਤ ਕੌਰ ਬਾਦਲ ਨੇ ਉਹ ਦੇਖਦੇ ਨੇ। ਚੌਥੀ ਵਾਰੀ ਜਿੱਤ ਦਰਜ ਕੀਤੀ ਹੈ, ਉਹ ਵੀ 50,000 ਦੇ ਮਾਰਜਨ ਨਾਲ, ਕਿਸ ਤਰ੍ਹਾਂ ਨਾਲ ਦੇਖਦੇ ਹੋ ਇਸ ਮਾਰਜਨ ਨੂੰ?
ਕਲਗੀਧਰ ਪਿਤਾ ਦਾ ਕੋਟਾਨ ਕੋਟ ਧੰਨਵਾਦ। ਸਭ ਤੋਂ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਇਹ ਵਡਿਆਈਆਂ ਗੁਰੂ ਸਾਹਿਬ ਦੀ ਜਿਨ੍ਹਾਂ ਨੇ ਨਿਮਾਨਿਆਂ ਦਾ ਮਾਨ ਰੱਖਿਆ, ਤੇ ਇਹ ਸਾਰੀ ਕਾਮਯਾਬੀ ਦਾ ਸਿਹਰਾ ਮੇਰੇ ਵਰਕਰਾਂ ਨੂੰ ਜਾਂਦਾ ਹੈ, ਜਿਨ੍ਹਾਂ ਨੇ ਸਿਰ ਤੋੜ ਮਿਹਨਤ ਕੀਤੀ, ਪੂਰੇ ਅੱਧੀ ਚੋਟੀ ਦਾ ਪੂਰਾ ਜ਼ੋਰ ਲਾਇਆ, ਕੋਈ ਕਸਰ ਨਹੀਂ ਛੱਡੀ। ਆਪ ਦੀ ਚੋਣ ਸਮਝ ਕੇ ਜਿਹੜਾ ਉਹਨਾਂ ਨੇ ਲੜੀ ਹੈ ਕਿ ਚੌਥੀ ਵਾਰੀ ਇੱਕ ਹੀ ਹਲਕੇ ਤੋਂ, ਇੱਕ ਹੀ ਪਾਰਟੀ ਤੋਂ ਚੌਥੀ ਵਾਰੀ ਖੜਾ ਹੋਣਾ ਤੇ ਉਹ ਵੀ ਪਹਿਲੇ ਤੋਂ ਵੱਧ ਲੀਡ ਲੈ ਕੇ ਜਾਣਾ, ਇਹ ਧੰਨਵਾਦ ਗੁਰੂ ਸਾਹਿਬ ਦਾ, ਕੋਟਾਨ ਕੋਟ ਧੰਨਵਾਦ ਮਿਹਨਤ ਮੇਰੇ ਵਰਕਰਾਂ ਦਾ। ਇਹ ਜਿੱਤ ਵੀ ਉਹਨਾਂ ਦੀ ਹੈ, ਕਾਮਯਾਬੀ ਵੀ ਉਹਨਾਂ ਦੀ, ਇਹ ਸਿਹਰਾ ਵੀ ਉਹਨਾਂ ਨੂੰ, ਮਿਹਨਤ ਵੀ ਉਹਨਾਂ ਦੀ।
ਬੀਬਾ ਜੀ, ਪ੍ਰਕਾਸ਼ ਸਿੰਘ ਬਾਦਲ ਤੋਂ ਬਿਨਾਂ ਕਿੰਨੀ ਕੁ ਚੋਣ ਟਫ ਸੀਗੀ?
ਹਾਂਜੀ, ਬਹੁਤ ਔਖੀ ਸੀਗੀ। ਤੇ ਜਿਹੜੇ ਹੰਕਾਰੇ ਹੋਏ ਬਾਦਲ ਸਾਹਿਬ ਨੂੰ ਕਹਿੰਦੇ ਸੀ ਕਿ ਉਹਨਾਂ ਦੀ ਸੇਵਾ ਛੋਟੀ ਪੈ ਗਈ, ਉਹਨਾਂ ਦੀ ਵੱਡੀ ਜਿੱਤ ਹੋਈ। ਮੈਂ ਕਹਿੰਦੀ ਹਾਂ ਲੰਮੀ ਦੇ ਲੋਕਾਂ ਨੇ ਬਾਦਲ ਸਾਹਿਬ ਦੀ ਸੇਵਾ 'ਚ ਮੋਹਰ ਲਾ ਕੇ ਹੰਕਾਰੇ ਹੋਏ ਮੁੱਖ ਮੰਤਰੀ ਤੇ ਮੰਤਰੀ ਨੂੰ ਇੱਕ ਮੂੰਹ ਤੋੜ ਜਵਾਬ ਲੰਬੀ ਇਲਾਕੇ ਤੋਂ ਦਿੱਤਾ।
ਆਖਰੀ ਸਵਾਲ ਹੈ, ਪਹਿਲੇ ਮੁੱਦੇ ਕਿਹੜੇ ਰਹਿਣਗੇ ਜਿਹੜੇ ਸੌਰਟ ਆਊਟ ਕੀਤੇ ਜਾਣਗੇ ਬਠਿੰਡੇ ਦੇ?
ਦੇਖੋ, ਬਹੁਤ ਸਾਰੇ ਮੁੱਦੇ ਨੇ। ਗਰੀਬ ਬਹੁਤ ਔਖੇ ਨੇ, ਜਿਹੜਾ ਉਹਨਾਂ ਦੇ ਕਾਰਡ ਕੱਟੇ ਗਏ ਨੇ। ਨਸ਼ਾ ਬਹੁਤ ਵੱਡਾ ਮੁੱਦਾ ਹੈ, ਡਿਵੈਲਪਮੈਂਟ ਨਾਮ ਦੀ ਕੋਈ ਚੀਜ਼ ਨਹੀਂ ਹੈ। ਕਿਸਾਨ ਬਹੁਤ ਔਖੇ ਨੇ। ਜਿਹੜੇ ਵੱਡੇ ਵੱਡੇ ਵਾਅਦੇ ਲਾਰੇ ਇਸ ਸਰਕਾਰ ਨੇ ਲਾਏ ਸੀ, ਇਸ ਸਰਕਾਰ ਨੂੰ ਤਾਂ ਪੂਰੇ ਪੰਜਾਬ ਨੇ ਨਕਾਰਿਆ। ਭਾਵੇਂ ਦੋਵੇਂ ਇਕੱਠੇ ਹੋ ਕੇ ਨੂਰਾ ਕੁਸ਼ਤੀ ਕਰਕੇ, ਦੋਨੋਂ ਗੱਠਜੋੜ ਕਰਕੇ ਕਾਂਗਰਸ ਤੇ ਆਮ ਆਦਮੀ ਲੜ ਰਹੇ ਸੀ, ਤਾਂ ਵੀ ਲੋਕਾਂ ਨੇ ਸਰਕਾਰ ਮੁੱਖ ਮੰਤਰੀ ਦੇ ਖਿਲਾਫ ਤਾਂ ਬਹੁਤ ਵੱਡਾ ਫਤਵਾ ਦਿੱਤਾ ਹੈ। ਤੇ ਅਕਾਲੀ ਦਲ ਕੱਲੀ ਇੱਕੋ ਪਾਰਟੀ ਸੀ ਜਿਹੜੀ ਕੱਲੀ ਲੜ ਰਹੀ ਸੀ, ਬਾਕੀ ਸਾਰੇ ਇਕੱਠੇ ਹੋਏ ਸੀਗੇ। ਸੋ ਮੈਂ ਸਮਝਦੀ ਹਾਂ ਕਿਤੇ ਨਾ ਕਿਤੇ ਅਕਾਲੀ ਦਲ ਨੇ ਆਪਣਾ ਸਟੈਂਡ ਪੰਜਾਬ ਦੇ ਹੱਕਾਂ 'ਚ, ਸਿਧਾਂਤਾਂ 'ਚ, ਅਸੂਲਾਂ 'ਚ ਇਕੱਲੇ ਖੜਨਾ ਮਨਜ਼ੂਰ ਹੈ, ਭਾਵੇਂ ਸੀਟਾਂ ਘੱਟ ਆਉਣ, ਵੱਧ ਆਉਣ, ਆਉਣ ਨਾ ਆਉਣ, ਲੇਕਿਨ ਪੰਜਾਬ ਦੇ ਹੱਕਾਂ ਲਈ ਲੜਦੇ ਰਵਾਂਗੇ। ਇਹ ਸਾਡਾ ਸਟੈਂਡ ਹੈ।
ਤਾਂ ਇੱਥੇ ਬੀਬਾ ਹਰਸਿਮਰਤ ਕੌਰ ਬਾਦਲ ਇੱਥੇ ਮੌਜੂਦ ਸਨ, ਜਿਨ੍ਹਾਂ ਨੇ Daily Post Punjab Haryana Himachal ਦੇ ਨਾਲ ਐਕਸਕਲੂਸਿਵ ਗੱਲਬਾਤ ਕੀਤੀ। ਉਹਨਾਂ ਨੇ ਦੱਸਿਆ ਕਿ ਕਿਸਾਨਾਂ ਦੇ ਮੁੱਦੇ ਸੌਰਟ ਆਊਟ ਕੀਤੇ ਜਾਣਗੇ, ਬੇਰੁਜ਼ਗਾਰੀ ਦੇ ਮੁੱਦੇ ਸੌਰਟ ਆਊਟ ਕੀਤੇ ਜਾਣਗੇ, ਤਾਂ ਤਮਾਮ ਜਿਹੜੇ ਬਠਿੰਡਾ ਦੇ ਮੁੱਦੇ ਰਹਿਣ ਵਾਲੇ ਨੇ ਉਹਨਾਂ ਨੂੰ ਜਲਦ ਤੋਂ ਜਲਦ ਸੌਰਟ ਆਊਟ ਕੀਤਾ ਜਾਵੇਗਾ। ਤੇ ਇਸੇ ਦੇ ਨਾਲ ਨਾਲ ਉਹਨਾਂ ਨੇ ਸੱਤਾ ਧਿਰ ਪਾਰਟੀ ਦੇ ਉੱਤੇ ਨਿਸ਼ਾਨੇ ਸਾਧਦੇ ਹੋਏ ਕਿਹਾ ਕਿ ਲੋਕਾਂ ਨੇ ਹੰਕਾਰੇ ਹੋਏ ਲੋਕਾਂ ਨੂੰ ਜਿਹੜਾ ਇਸ ਵਕਤ ਘਰੇ ਬਿਠਾ ਦਿੱਤਾ ਹੈ। ਤਾਂ ਫਿਲਹਾਲ ਇਸ ਤੋਂ ਬਾਅਦ ਦੇ ਵਿੱਚ ਕੀ ਰੂਪਰੇਖਾ ਜਿਹੜੀ ਸਿਆਸਤ ਦੀ ਰਹਿੰਦੀ ਹੈ, ਦੇਖਣੀ ਬੜੀ ਅਹਿਮ ਰਹੇਗੀ। ਵੀਡੀਓ ਜਰਨਲਿਸਟ ਸੁਮਿਤ ਦੇ ਨਾਲ ਮੈਂ ਸਮਰਪ੍ਰੀਤ ਸਿੰਘ, ਤਲਵੰਡੀ ਸਾਬੋ, Daily Post Punjab Haryana Himachal.